ਹਾਂ, ਫਿਰ ਕੀ ਬਣਿਆ ਤੇਰੀ ਦਾਰੂ ਪੀ ਕੇ?
ਦਾਰੂ ਪੀਤੀ, ਦਾਰੂ ਪੀਣਾ ਪਹਿਲਾਂ ਸੰਗ ਦਿਲ ਦਾ ਰਹਿੰਦਾ।
ਹਾਂ।
ਦਾਰੂ ਪੀਣ ਨਾਲ ਬੰਦੇ ਦੀ ਸਿਹਤ ਬਣਦੀ ਹੈ। ਉਹ ਲਿਖਿਆ ਹੁੰਦਾ ਹਾਨੀਕਾਰਕ ਹੈ, ਦਾਰੂ ਨਹੀਂ ਪੀਣੀ ਚਾਹੀਦੀ।
ਰੰਗ ਵੀ ਲਾਲ ਹੁੰਦਾ ਸੁਣਿਆ।
ਰੰਗ ਲਾਲ ਕਲਾਲ ਹੋਇਆ, ਰੰਗ ਚੜ ਜਾਂਦੇ, ਰੰਗ ਕਦੇ ਉਤਰਦਾ ਨਹੀਂ।
ਫੋਟੋ ਆ ਜਾ।
This is my wife is the cold drink and the Limca and by drone.
ਪ੍ਰਾਹੁਣਾ ਪ੍ਰਾਹੁਣਾ, ਆਹ ਗਿਫਟ ਕਰ।
ਹਾਂ
ਫੁੱਲ ਫੁੱਲ ਫੁੱਲ, ਹਾਂ ਹਾਂ।
ਗੋਪੀ, ਅਸੀਂ ਅੱਜ ਸਾਰੇ ਸ਼ੂਟ ਕਰਕੇ ਹਟੇ ਆ ਜੀ, ਬੜਾ ਵਧੀਆ ਲੱਗਿਆ। ਆਪਾਂ ਹੈਗੇ ਬਰਨਾਲੇ।
ਰੀਜਨਲ ਦਾਰੂ ਪੀਤੀ। ਹਾਂ, ਬਰਨਾਲੇ ਹੈ ਜਿਹੜਾ ਪਿੰਡ ਹੈ, ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਮਹਿਣਾ, ਪਿੰਡਾਂ ਵਿੱਚੋਂ ਇੱਕ ਪਿੰਡ ਹੋਰ ਸੁਣੀਦਾ ਭਦੌੜ ਕੋਲ ਹੈ ਸਹਿਣਾ।
ਹੈ ਨਾ,
ਸਹਿਣਾ ਤੇ ਕਾਹਦਾ ਮਹਿਣਾ, ਕਾਹਦਾ ਪਿੰਡ, ਕਾਹਦਾ ਮਹਿਣਾ,
ਬਣ ਗਈ ਬੋਲੀ।
ਮੈਂ ਨੀ ਬਾਬਲਾ ਪੇਕੀ ਰਹਿਣਾ, ਮੈਂ ਨੀ ਬਾਬਲਾ ਪੇਕੀ ਰਹਿਣਾ।
ਕਿਉਂਕਿ ਮੈਂ ਦਾਰੂ ਵਾਲਾ ਕਰੈਕਟਰ ਕਰਿਆ, ਮੈਂ ਆਫਟਰ ਆਲ ਕਰੈਕਟਰ ਜੀ ਹਾਂ ਹਲੇ, ਕਰੈਕਟਰ ਜੀ ਹੈ।
ਹਾਂ, ਹਜੇ ਵੀ ਕਰੈਕਟਰ ਚ ਆ।
ਸੋ ਬੂਟੋ ਕੋਈ ਗੱਲਬਾਤ ਕਹਿਣੀ ਚਾਹੁੰਦੀ ਆ ਤਾਂ ਤੂੰ ਕਹਿ ਸਕਦੀ ਹੈ।
ਇੱਧਰ ਆ ਜਾ।
ਹੁਣ ਕਰੈਕਟਰ ਚ ਨਿਕਲੋ।
ਹੁਣ ਕਰੈਕਟਰ ਚੋਂ ਨਿਕਲੋ ਸਾਰੇ ਜਾਣੇ।
ਚੰਗਾ ਚਲੋ, ਚੰਗਾ ਚਲੋ।
ਔਰ ਆ ਪਾਪੇ ਨੇ।
ਸੇ ਬੱਬੂ ਦਾ ਚੈਨਲ ਹੈ ਬਹੁਤ, ਇਹਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ ਐਂਡ ਅਰਦਾਸ ਵੀ ਕਰੋ ਵੀ ਪ੍ਰਮਾਤਮਾ ਸੱਚੇ ਪਾਤਸ਼ਾਹ ਸਾਡੇ ਪੰਜਾਬ ਤੇ ਮਿਹਰਾਂ ਭਰਿਆ ਹੱਥ ਰੱਖੇ, ਸਾਡੇ ਪੰਜਾਬ ਚੋਂ ਨਸ਼ੇ ਖਤਮ ਹੋਣ, ਸਾਡੇ ਪੰਜਾਬ ਨੂੰ ਬੁਲੰਦੀਆਂ ਤੇ ਲੈ ਕੇ ਜਾਈਂ, ਸਾਡੇ ਜਿਹੜੇ ਵਰਲਡ ਦੇ ਵਿੱਚ ਪੰਜਾਬ ਦੀ ਚੜ੍ਹਾਈ ਹੋਵੇ।
ਸਹੀ ਗੱਲ ਆ। ਸਾਡੇ ਜਿਹੜਾ ਪੰਜਾਬ ਸੋਨੇ ਦੀ ਚਿੜੀ ਆ, ਇਹਨੂੰ ਆਪਾਂ ਬਚਾਉਣਾ ਹੈ ਨਾ, ਨਸ਼ਾ ਮੁਕਤ ਬਣਾਉਣਾ।
ਹਾਂ,
ਪਾਪਾ ਜੀ, ਤੁਸੀਂ ਕੀ ਕਹਿਣਾ?
ਨਾ ਗੱਲ ਸਹੀ ਆ ਭਾਈ, ਜਿਹੜੀਆਂ ਤੁਸੀਂ ਗੱਲਾਂ ਕਹਿ ਰਹੇ ਹੋ ਸਹੀ ਗੱਲ ਆ। ਪੰਜਾਬ ਦੇ ਵਿੱਚੋਂ ਜਿਹੜਾ ਆਹ ਚਿੱਟੇ ਵਾਲਾ ਰੋਗ ਹੈ, ਇਹ ਭਾਈ ਚੱਕਿਆ ਜਾਵੇ ਤਾਂ ਨਾ ਪੰਜਾਬ ਬਚ ਜੂ, ਬਚ ਜੂ ਪੰਜਾਬ ਭਾਈ।
ਬਾਜ
ਸਹੀ ਹੈ।
ਬਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਗਿੱਟਾ, ਸਾਡੇ ਪੰਜਾਬ ਚੋਂ ਖਤਮ ਹੋ ਜੇ ਚਿੱਟਾ।
ਚਿੱਟਾ ਚਿੱਟਾ ਚਿੱਟਾ।
ਚਿੱਟਾ ਚਿੱਟਾ।
ਉੱਪਰ ਗਏ
ਹਾਂ,
ਕਾਮਯਾਬ ਹੋਏ ਆ ਜਿਹੜੇ ਘਰ ਜਵਾਈਆਂ ਦੀ ਸੇਵਾ ਕਰਦੇ ਆ।
ਮੰਨਣ ਯੋਗ ਗੱਲ ਆ ਪ੍ਰਾਹੁਣਾ, ਮੰਨਣ ਯੋਗ ਆ।
ਹਾਂ, ਜਿਹੜੇ ਘਰ ਜਵਾਈਆਂ ਦੀ ਸੇਵਾ ਨਹੀਂ ਕਰਦੇ, ਜਵਾਈਆਂ ਨੂੰ ਫੁੱਦੂ ਗਿਣਦੇ ਆ, ਜਵਾਈਆਂ ਨੂੰ ਟਿੱਚ ਗਿਣਦੇ ਆ, ਉਹ ਘਰ ਬਰਬਾਦ ਹੋ ਗਏ ਪਾਪਾ, ਉਹ ਬਰਬਾਦ ਹੋ ਗਏ ਪਾਪਾ ਘਰ, ਉਹ ਉਹਨਾਂ ਦਾ ਕੱਖ ਨਹੀਂ ਰਿਹਾ ਪਾਪਾ।
ਹਾਂ। ਹੂੰ ਹੂੰ ਹੂੰ। ਇਹ ਹੈ, ਹਾਂ, ਇਹ ਹੈ। ਫੁੱਦੂ ਸਾਡਾ ਪ੍ਰਾਹੁਣਾ ਨਹੀਂ ਹੈਗਾ।
ਹਾਂ, ਤੁਹਾਡਾ ਪ੍ਰਾਹੁਣਾ ਖਾਸ ਪ੍ਰਾਹੁਣਾ ਪਾਪਾ, ਆਮ ਪ੍ਰਾਹੁਣਾ ਨਹੀਂ ਤੁਹਾਡਾ।
ਹੂੰ। ਬਿਲਕੁਲ ਬਿਲਕੁਲ। ਹਾਂ
ਇਹ ਜਿਹੇ ਪ੍ਰਾਹੁਣੇ ਪਾਪਾ, ਜਿਵੇਂ ਫਰਜ਼ ਕਰ ਇੱਕ ਦਰਖਤ ਲੱਗਿਆ ਵਾ ਅੰਬਾਂ ਦਾ, ਉਹਦੇ ਤੇ 10,000 ਅੰਬ ਲੱਗਿਆ ਵਾ,
ਹਾਂ ਹਾਂ ਹਾਂ।
ਉਹਦੇ ਚੋਂ ਇੱਕ ਅੰਬ ਵਧੀਆ।
ਹੂੰ।
ਇਵੇਂ ਪਾਪਾ ਸਾਰੀ ਦੁਨੀਆ ਦੇ ਜਵਾਈਆਂ ਚੋਂ ਤੁਹਾਡਾ ਜਵਾਈ ਵਧੀਆ, ਤੁਹਾਡਾ ਪ੍ਰਾਹੁਣਾ ਵਧੀਆ ਪਾਪਾ।
ਮੈਂ ਗੱਲ ਕਰਦਾ ਪ੍ਰਾਹੁਣੇ, ਕਰੋੜਾਂ ਚੋਂ ਇੱਕ ਆ ਤੂੰ, ਕਰੋੜਾਂ ਚੋਂ ਇੱਕ ਆ।
ਹਾਂ ਪਾਪਾ, ਨਹੀਂ ਅਰਬਾਂ ਚੋਂ ਇੱਕ ਆ ਪਾਪਾ, ਅਰਬਾਂ ਚੋਂ ਪਾਪਾ।
ਹਾਂ, ਅਰਬਾਂ ਖਰਬਾਂ ਚੋਂ ਇੱਕ ਆ ਤੂੰ।
ਜਰਮਾਂ ਚੋਂ ਇੱਕ ਆ ਪਾਪਾ।
ਹਾਂ, ਇਹ ਗੱਲ ਮੰਨਣੇ ਯੋਗ, ਮੰਨਣੇ ਯੋਗ।
ਹਾਂ ਪਾਪਾ, ਹੁਣ ਗੋਭੀ ਦਾ ਕੰਮ ਚੱਲਦਾ ਤੁਹਾਡਾ?
ਪੂਰਾ ਪੂਰਾ ਵਧੀਆ।
ਕਿੰਨੇ ਦੀ ਗੋਭੀ ਵੇਚ ਦਿੰਦੇ ਆ ਪਾਪਾ?
ਗੋਭੀ 10,000 ਦੀ ਡੇਲੀ ਆ।
ਕਿਆ ਬਾਤ ਆ ਪਾਪਾ।
10,000 ਦੀ ਡੇਲੀ ਗੋਭੀ।
ਵਧੀਆ ਪਾਪਾ, ਸਾਨੂੰ ਝੋਨੇ ਤੋਂ ਬਾਹਰ ਨਿਕਲਣਾ ਚਾਹੀਦਾ ਹੈ।
ਨਾ।
ਜਿਹੜਾ ਝੋਨੇ ਆਪਾਂ ਲਾ ਰਹੇ ਆ ਪਾਪਾ, ਧਰਤੀ ਚੋਂ ਪਾਣੀ ਮੁਕਾ ਰਹੇ ਆ ਪਾਪਾ। ਆ ਪਾਪਾ, ਜ਼ਹਿਰ ਬਣ ਗਿਆ।
ਹਾਂ।
ਝੋਨਾ ਲਾ ਰਹੇ ਆ ਪਾਪਾ, ਧਰਤੀ ਚੋਂ ਪਾਣੀ ਮੁਕਾ ਰਹੇ ਆ ਪਾਪਾ।
ਹਾਂ। ਅੱਬਾ।
ਆਪ ਖਾਂਦੇ ਨਹੀਂ, ਭਈਆਂ ਨੂੰ ਖਵਾ ਰਹੇ ਆ ਪਾਪਾ।
ਖਵਾ ਰਿਹਾ ਪਾਪਾ, ਵਾਹ ਵਾਹ। ਹੁਣ ਤੂੰ ਇਹ ਦੇਖ ਪ੍ਰਾਹੁਣਿਆ, 1.5 ਕਿੱਲਾ ਜ਼ਮੀਨ ਦਾ ਸਾਡੇ ਕੋਲ, 1.5 ਕਿੱਲੇ ਚ ਤੂੰ ਐ ਸੋਚ, 10 ਕਿੱਲਿਆਂ ਵਾਲੇ ਜਿੰਨਾ ਤੇਰੇ ਵਿਆਹ ਤੇ ਖਰਚ ਕਰਿਆ, ਤੇਰੇ ਵਿਆਹ ਤੇ 10 ਕਿੱਲੇ ਵਾਲੇ ਜਿੰਨਾ ਖਰਚ ਕਰਿਆ।
ਹੂੰ। ਆ ਮਿਲ ਪਾਪਾ, ਬਿਜਲੀ ਦੀ ਪਾਣੀ ਪਿਆ ਭਰਾ।
ਹਾਂ ਹਾਂ
ਪਾਪਾ, ਫੇਰ ਗੱਲ ਸੁਣ, ਸਾਰੇ ਸਬਜ਼ੀਆਂ ਭਾਜੀਆਂ ਲਾਈਏ, ਪੰਜਾਬ ਨੂੰ ਖੁਸ਼ਹਾਲ ਬਣਾਈਏ।
ਹਾਂ, ਬਿਲਕੁਲ।
ਪਰ ਪਾਪਾ, ਮੈਂ ਤੈਨੂੰ ਦੱਸਾਂ ਪਾਪਾ, ਮੇਰੇ ਆਪਦੀ ਕੁੜੀ ਇਹ ਵਿਆਹੁਣੀ ਸੀ, ਭੂਟੋ ਵਿਆਹੁਣੀ ਸੀ ਪਾਪਾ।
ਚਲ ਚਲੋ, ਉਹ ਤਾਂ ਫਿਰ ਹੁਣ
ਭੂਟੋ ਵਿਆਹੁਣੀ ਸੀ ਪਾਪਾ, ਮੈਂ ਭੂਟੋ ਕੁੱਟਣੀ ਆ ਪਾਪਾ, ਮੈਂ ਭੂਟੋ ਕੁੱਟਣੀ ਆ ਪਾਪਾ।
ਅੱਠ ਜੋ ਮਰਜ਼ੀ ਪ੍ਰਾਹੁਣੇ, ਇਹ ਤੇਰੀ ਮਰਜ਼ੀ।
ਆ ਮੈਂ ਕੁੱਟੂ ਪਾਪਾ।
ਅਸੀਂ ਚੱਲ ਠੀਕ ਠੀਕ ਠੀਕ।
ਪਾਪਾ ਜੀ, ਮੈਂ ਪੈਣਾ ਪਾਪਾ।
ਹਾਂ, ਅੰਦਰ ਪਏ, ਅੰਦਰ ਠੰਡ ਲੱਗੂ।
ਠੀਕ ਹੈ, ਹਾਂ, ਤੇ ਕੁੜੀ ਨੂੰ ਮੈਂ ਤੜਕੇ ਲੈ ਕੇ ਜਾਊਂਗਾ।
ਹਾਂ, ਆਹ ਕਰੀ ਸਿਆਣੇ ਵਾਲੀ ਗੱਲ।
ਠੀਕ ਹੈ ਪਾਪਾ।
ਹਾਂ ਹਾਂ, ਸੋਨੂੰ ਸੋਨੂੰ ਲੈ ਕੇ ਜਾਈ ਪ੍ਰਾਹੁਣੇ ਨੂੰ।
ਹਾਂ, ਮੈਂ ਹਾਂ, ਕਿਹੜਾ ਬੈਡਰੂਮ ਆ ਪਾਪਾ?
ਓ ਸੋਨੂੰ, ਸੋਨੂੰ, ਪ੍ਰਾਹੁਣੇ ਨੂੰ ਲੈ ਕੇ ਜਾ।
ਕਿਹੜਾ ਬੈਡਰੂਮ ਆ ਪਾਪਾ?
ਹਾਂ ਪੁੱਟੋ ਪੁੱਟੋ, ਆ ਪ੍ਰਾਹੁਣੇ ਛੱਡੋ ਕਮਰੇ ਚ ਪੁੱਤ, ਪ੍ਰਾਹੁਣੇ ਨੂੰ ਕਮਰੇ ਛੱਡੋ
ਠੀਕ ਹੈ, ਮੈਂ ਇਹ ਕਹਿੰਦਾ ਸੀ ਭੂਟੋ,
ਕੀ ਹੋ ਗਿਆ ਇਹਨੂੰ?
ਪੁੱਟੋ।
ਭੂਟੋ, ਮੇਰੀ ਗੱਲ ਸੁਣ, ਇਹ ਤਾਂ ਬਹੁਤ ਸਿਆਣਾ ਸਿਆਣਾ ਬੰਦਾ, ਆਪਦੀ ਕੁੜੀ ਨੂੰ ਸਮਝਾ ਦਿਓ।
ਹਾਂ
ਨਾ ਹੁਣ ਤਾਂ ਜਲੂਸ ਕੱਢੀ ਜਾਣਾ ਪੀ ਕੇ।
ਨਹੀਂ, ਮੈਂ ਲਲਕਾਰਾ ਨਹੀਂ ਮਾਰ ਰਿਹਾ।
ਲੜਕਾ ਨਹੀਂ ਮਾਰਿਆ।
ਹਾਂ,
ਹਾਂ, ਤੂੰ ਸਾਹਮਣੇ ਜਲੂਸ ਕੱਢੀ ਜਾਣਾ ਸਾਡਾ।
ਨਹੀਂ, ਉਹ ਮਾਰਾ ਪੈਗ ਲਾ ਲੇ, ਪ੍ਰਾਹੁਣੇ ਸ਼ਰਾਬੀ ਹੋ ਜਾਂਦੇ ਆ, ਪ੍ਰਾਹੁਣੇ ਦੁਖੀ ਹੋ ਜਾਂਦੇ ਆ, ਪੈਗ ਲਾ ਲੈਂਦੇ ਆ, ਦੁੱਖਾਂ 'ਚ ਪ੍ਰਾਹੁਣੇ ਦਾਰੂ ਪੀਂਦੇ ਆ, ਦੀਆਂ ਬਾਅਦ ਪੈਦਾ ਹੁੰਦੇ ਆ ਪਾਪਾ।
ਵੇ।
ਇਹ ਜਵਾਈ ਦੀ ਕਦਰ ਕਰ ਲੋ, ਇਹ ਜਵਾਈ ਨੂੰ ਸਾਂਭ ਲੋ।
ਨਾ ਗੱਲ। ਹੂੰ ਹੂੰ।
ਇਹ ਜਵਾਈ ਜੇ ਸਾਂਭ ਲਿਆ ਚੰਗੇ ਰਹਿ ਜਾਓਗੇ, ਨਹੀਂ ਇਹ ਜੇ ਜਵਾਈ ਨਹੀਂ ਮਿਲਣੇ।
ਇਹ ਸਾਂਭ ਲਿਆ, ਸਾਂਭ ਲਿਆ, ਸਾਂਭ ਲਿਆ, ਸਾਂਭ ਲਿਆ, ਸਾਂਭ ਲਿਆ।
ਹਾਂ ਬਾਬਾ, ਆ ਬਾਬਾ।
ਅੱਡਾ ਅੱਡਾ ਕੁੜੀ ਇੱਥੇ, ਤੂੰ ਉੱਥੇ, ਇਹ ਚੰਗੀਆਂ ਗੱਲਾਂ ਨਹੀਂ ਹੈਗੀਆਂ।
ਪਾਪਾ, ਮੈਂ ਤੁਹਾਨੂੰ ਦੱਸਾਂ ਇੱਕ ਗੱਲ, ਜਿਹੜੇ ਪ੍ਰਾਹੁਣੇ ਹੁੰਦੇ ਆ ਨਾ, ਇਹ ਵਿਚਾਰੇ ਬਾਹਲੇ ਗਰੀਬ ਪ੍ਰਾਹੁਣੇ ਹੁੰਦੇ ਆ, ਕਿਉਂਕਿ ਜ਼ਿੰਦਗੀ ਇਹਨਾਂ ਦੀ ਤਬਾਹ ਹੋ ਜਾਂਦੀ ਆ ਪਾਪਾ।
ਹੂੰ ਹੂੰ ਹੂੰ
ਜਦੋਂ ਪ੍ਰਾਹੁਣਾ ਬਣ ਜਾਂਦਾ ਪਾਪਾ, 24 ਘੰਟੇ ਮੇਰੇ ਸਾਲੇ ਦੀ ਘਰੇ ਕੁੱਤੇ ਕੁੱਤੇ ਰਹਿੰਦੀ ਆ ਪਾਪਾ।
ਹੂੰ।
ਪਾਪਾ, ਜ਼ਿੰਦਗੀ ਨਰਕ ਬਣ ਗਈ ਪਾਪਾ।
ਇਹ ਤਾਂ ਸਾਰਿਆਂ ਦੇ ਘਰ ਹੀ ਹੁੰਦਾ ਪ੍ਰਾਹੁਣਿਆ। ਤੈਨੂੰ ਬਸ ਤੈਨੂੰ ਐ ਲੱਗਿਆ ਵੀ ਮੇਰੇ ਨਾਲ ਹੀ ਹੁੰਦਾ ਇਹ ਸਾਰੇ।
ਨਹੀਂ, ਮੇਰੇ ਨਾਲ ਬਾਹਲਾ ਹੁੰਦਾ ਪਾਪਾ, ਬਾਹਲੀ ਕਲੇਸ਼ਣੀ ਹੈ, ਬਾਹਲੀ ਕਲੇਸ਼ਣੀ ਹੈ ਪਾਪਾ।
ਓਏ ਉਹ ਤੇ ਉਹ ਬੋਲਣ ਹੀ ਆ, ਉਹ ਦਿਲ ਬਹੁਤ ਬਹੁਤ ਵਧੀਆ।
ਠੀਕ ਆ। ਪਰ ਦਿਲ ਤੋਂ ਕੀ ਕਰਾਉਣਾ? ਜਿਹੜੀ ਜਨਾਨੀ ਨੂੰ ਬੋਲਣ ਦੀ ਅਕਲ ਨਹੀਂ, ਦਿਲ ਉਹਦਾ ਕੀ ਕੀ ਕਰਾਉਣਾ ਦਿਲ ਤੋਂ ਪਾਪਾ?
ਉਹ ਗੱਲ ਨਹੀਂ।
ਹੈ ਅਗੇ ਦਿਲ ਦੀ ਚੰਗੀ ਹੈ, ਦਿਲ ਦੀ ਚੰਗੀ ਹੈ, ਦਿਲ ਦੀ ਚੰਗੀ ਹੈ, ਜ਼ਬਾਨ ਦੀ ਮਾੜੀ ਹੈ।
ਨਹੀਂ ਪ੍ਰਾਹੁਣਿਆ।
ਪ੍ਰਾਹੁਣੇ, ਮੈਂ ਦੁੱਧ ਪਾ ਕੇ ਆਉਣਾ, ਤੁਸੀਂ ਕਰੋ ਗੱਲਾਂ। ਚੰਗਾ।
ਪਾਇਆ ਪਾਇਆ।
ਹਾਂ।
ਹੋਰ ਲਾਉਣਾ ਲਾਇਆ ਇੱਕ ਅੱਧਾ।
ਨਾ ਨਾ, ਬਸ।
ਉਹ ਗੱਲ ਇਹ ਆ ਵੀ ਹੁਣ ਜਵਾਕ ਨੇ ਨਿੱਕੇ ਨਿੱਕੇ, ਉਹਨਾਂ ਦੀ ਪੜ੍ਹਾਈ ਲਿਖਾਈ ਸਭ ਵਿੱਚ ਰਹਿ ਜਾਂਦੀ ਆ।
ਹਾਂ ਹਾਂ ਹਾਂ
ਗੱਲ ਤਾਂ ਆ ਗਈ, ਤੂੰ ਜੇ ਮੰਨੇ ਮੇਰੀ ਗੱਲ ਪ੍ਰਾਹੁਣਾ।
ਪਾਪਾ,
ਹਾਂ।
ਵੱਡਾ ਮੁੰਡਾ ਜਿਹੜਾ, ਉਹਨੇ ਮੈਨੂੰ ਇਹ ਰੋਇਆ ਮੇਰੇ ਕੋਲੇ, ਕਹਿੰਦਾ ਪਾਪਾ ਮੇਰੀ ਮੰਮੀ ਕਿੱਥੇ?
ਹਾਂ। ਰੋਣੀ ਆ ਬੱਚੇ ਨੇ ਰੋਣੀ।
ਪਿੰਡ 'ਚ ਕਿਸੇ ਨੇ ਕਹਿਤਾ, ਕਹਿੰਦੇ ਤੇਰੀ ਮੰਮੀ ਕਿਸੇ ਨਾਲ ਭੱਜ ਗਈ।
ਹਾਂ। ਲਾ ਲਾ ਆ ਆ ਆ, ਨਹੀਂ ਨਹੀਂ।
ਹਾਂ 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 ਪਾਪਾ, ਹਾਂ। ਕਿਆ ਪਾਪਾ, ਮੇਰੇ ਕੋਲੇ ਵੱਡਾ ਮੁੰਡਾ ਕਹਿੰਦਾ ਪਾਪਾ ਮੰਮੀ ਕਿੱਥੇ?
ਹਾਂ
ਮੈਂ ਕਿਹਾ ਨਹੀਂ ਭੱਜੀ ਨਹੀਂ ਪੁੱਤ।
ਹਾਂ।
ਮੈਨੂੰ ਐ ਲੱਗਦਾ ਪਾਪਾ ਵੀ ਇਹ ਮੇਰੇ ਸਾਲੇ ਦੀ ਪੇਕਿਆਂ ਦਾ, ਜਿਹੜੀ ਜਨਾਨੀ ਪੇਕਿਆਂ ਦੀ ਚੱਸ ਕਰੇ, ਸਹੁਰਿਆਂ ਤੋਂ ਪੈਸਾ ਇੱਧਰ ਦੂਕੇ ਪੇਕਿਆਂ ਨੂੰ ਦੇਵੇ, ਪਾਪਾ ਉਹ ਘਰ ਕਦੇ ਨਹੀਂ ਵੱਸਦੇ।
ਹੂੰ ਹੂੰ ਹੂੰ। ਨਾ, ਇੱਕ ਗੱਲ ਹੈ ਪ੍ਰਾਹੁਣਿਆ।
ਹਾਂ, ਤੀਵੀਂ ਹੱਥ ਮਖਤਿਆਰੀ, ਉੱਥੇ ਰਹਿੰਦੀ ਨਹੀਂ ਸਰਦਾਰੀ। ਜਦੋਂ ਤੀਵੀਂ ਹੱਥ ਮਖਤਿਆਰੀ ਫੜਾਦੀ ਨਾ, ਸਰਦਾਰੀ ਨਹੀਂ ਰਹਿੰਦੀ ਉੱਥੇ। ਇਹ ਮੁੱਢ ਕਦੀਮੋਂ ਸਿਆਣੇ ਦੀਆਂ ਗੱਲਾਂ ਆਖੀਆਂ ਹੋਈਆਂ ਪਾਪਾ ਆਫਟਰ ਆਲ, ਠੀਕ ਹੈ ਨਾ?
ਆ ਆ ਨਾਲੇ ਪ੍ਰਾਹੁਣੇ ਗੱਲ ਸੁਣ, ਹੁਣ ਤੇਰੀ ਬੀਬੀ ਸੀ, ਉਹ ਮੇਰੇ ਸਾਲੇ ਦੋ ਲੰਡੂ ਜੀ ਦੇਖੇ ਨੇ ਤਾਂ ਮਾਮੇ ਤੇਰੇ ਵਿਆਹ 'ਚ।
ਹਾਂ, ਉਹ ਭੈਣ ਦੇ ਯਾਰ ਆਪਦੀ ਦੇ ਭੈਣ ਦੀ।
ਆਹ ਮੈਂ ਡਿਊਟੀ ਲਾਤੀ ਦਾਰੂ ਤੇ, ਮੇਰੇ ਸਾਲੇ ਨੇ ਇੱਕ ਡੱਬਾ ਖੋਲਿਆ, 10 ਡੱਬੇ ਉੱਥੇ ਹੀ ਲੈ ਗਏ ਆਹ ਕੁੜੀ ਦੇ ਵਿਆਹ ਨੂੰ, ਤੇਰੇ ਵਿਆਹ ਨੂੰ, ਤੇਰੇ ਵਿਆਹ ਨੂੰ।
ਹਾਂ, ਹੱਕ ਲੈ ਗਏ, ਲੈ ਗਏ ਸੋਟਲਾ ਮੇਰੇ ਸਾਲੇ।
ਹਾਂ, ਇਹ ਤਾਂ ਗੱਲ, ਪਰ ਇਹ ਜਿਹੜੀ ਇਹ ਕੁੜੀ ਆ, ਅੱਜ ਤੱਕ ਸਾਡੇ ਕੋਲੇ ਪੰਜੀ ਨਾ ਦਸੀ ਤੇਰੇ ਘਰੋਂ ਨਹੀਂ ਚੱਕੀ ਗਈ।
ਚੱਲ ਨਹੀਂ। ਹਾਂ
ਹਾਂ, ਇਹ ਗੱਲ ਇਹ ਗੱਲ ਹੈ।
ਪਾਪਾ, ਜਿਹੜੀਆਂ ਕਾਰਾਂ ਖੜਾਈ ਖੜਾ ਨਾ, ਇਹ ਗੋਭੀ ਵੇਚ ਕੇ ਨਹੀਂ ਆਉਂਦੀਆਂ ਕਾਰਾਂ, ਗੋਭੀ ਵੇਚ ਕੇ ਨਹੀਂ ਆਉਂਦੀਆਂ ਪਾਪਾ।
ਹੂੰ ਹੂੰ।
ਸਾਰਾ ਮਾਲ ਪਤਾ ਇੱਥੇ ਹੀ ਆਉਂਦਾ ਪਾਪਾ।
ਨਹੀਂ, ਇਹ ਤਾਂ ਸੋਨੂ ਬਹੁਤ ਮਿਹਨਤ ਕਰਦਾ ਮੇਰਾ ਮੁੰਡਾ, ਉਹਦੇ ਨਾਲ 24 ਘੰਟੇ ਮੈਂ ਜੁੜਿਆ ਰਹਿਣਾ। ਇਹ ਮਿਹਨਤ ਦੀ ਆ ਇਹ।
ਟੱਟੂ ਮਿਹਨਤ ਹੈ, ਇਹ ਟੱਟੂ ਦੀ ਮਿਹਨਤ ਹੈ।
ਬਾਕੀ ਤੇਰੀ ਮਰਜ਼ੀ ਆ ਜਿਵੇਂ। ਹਾਂ।
ਪ੍ਰਾਹੁਣਾ ਆਇਆ ਬਾਅਦ ਸੌਰੀ ਪਿੰਡਾਂ ਦੇ ਪੰਡ ਫੂਕ ਦੂੰ ਮੈਂ ਪਾਪਾ।
ਬਣ ਗਿਆ, ਬਣ ਗਿਆ ਮੀਟ ਕੁੜੀਓ, ਮੀਟ ਬਣ ਗਿਆ।
ਮੀਟ ਮੰਗਾ ਪਾਪਾ।
ਹਾਂ।
ਹਾਂ, ਬਣ ਗਿਆ ਪੁੱਤ, ਬਣਨ ਵਾਲੀ ਆ, ਬਣਨ ਵਾਲੀ ਆ।
ਬਣਨ ਵਾਲੀ ਆ।
ਤੂੰ ਮੀਟ ਦੇ।
ਜਿਹੜਾ ਤੇਰਾ ਇਹ
ਆਉਣੀਆਂ।
ਬਾਹਲਾ ਭੈੜਾ ਜਵਾਈ ਆ ਪਾਪਿਆ ਤੇਰਾ ਓਏ।
ਨਹੀਂ, ਮੈਂ ਮੰਨਦਾ ਇਹ ਗੱਲ ਤੇਰੀ, ਮੈਂ ਮੰਨਦਾ। ਭੂਟੋ ਨੇ ਬਣਾਇਆ ਮੀਟ।
ਹਾਏ।
ਹਾਂ ਹਾਂ ਲੈ।
ਹਾਏ, ਹੋਰ ਕਿਵੇਂ ਆ ਤੇਰੀ ਪੜ੍ਹਾਈ ਚੱਲਦੀ?
ਮੇਰੇ ਤਾਂ ਵਧੀਆ ਚੱਲਦੀ।
ਵਧੀਆ ਚੱਲਦੀ ਆ, ਚੱਲ ਵਧੀਆ ਵਧੀਆ।
ਇਹਦੇ ਕਰਕੇ ਤਾਂ ਕੈਨੇਡਾ ਵਾਲੇ ਰਸਤੇ ਮੁੜ ਗਏ ਮੇਰੇ।
ਲੈ ਹੈ ਬਾਪਾ, ਆ ਜਾ, ਬਹਿ ਜਾ ਭੂਟੋ, ਆ ਜਾ ਇੱਥੇ, ਆ ਜਾ ਇੱਥੇ, ਇੱਥੇ ਆ ਜਾ ਭੂਟੋ, ਕੋਈ ਨਹੀਂ, ਆ ਜਾ, ਆ ਜਾ।
ਬਹਿ ਬਹਿ ਜਾ ਪੁੱਤ। ਪਾਣੀ ਪਾਣੀ ਲਿਆਈਏ ਪਰ ਪਾਣੀ।
ਹੈਂ? ਕੋਈ ਨਹੀਂ, ਪਾਣੀ।
ਚਾਹ ਬਣਾ ਲੈਂਦਾ ਪੁੱਤ।
ਪਾਣੀ ਪਾਣੀ ਤਾਂ ਰੱਖ ਕੇ ਬਣਾ ਲੈਂਦੇ ਆਗਾ ਹੁਣ ਡੱਫਣ ਤੱਕ।
ਮੇਰੀ ਗੱਲ ਸੁਣ ਪਾਪਾ, ਆ ਵੀ ਤਾਂ ਕੁੜੀ ਤੇਰੀ ਹੈ।
ਹਾਂ ਹਾਂ।
ਕਿੰਨੀ ਸਿਆਣੀ ਤੇ ਸੁਸ਼ੀਲ ਤੇ ਸੁਚੱਜੀ।
ਇਹ ਤਾਂ ਹੈ ਪ੍ਰਾਹੁਣਿਆ।
ਠੀਕ ਹੈ ਨਾ?
ਕੁੜੀ ਤਾਂ ਉਹ ਵੀ ਸਿਆਣੀ ਤੀ।
ਉਹ ਸਿਆਣੀ।
ਉਹਨੇ ਮੈਨੂੰ ਵੀ ਵਿਗਾੜਤਾ, ਉਹਨੇ ਮੈਨੂੰ ਵੀ ਵਿਗਾੜਤਾ ਪਾਪਾ।
ਥੋੜੀ ਬਲਾਕੜ ਜੀ ਆ।
ਉਹ ਬਲਾਕੜ ਕਾਦੀ ਪਾਪਾ, ਬਲਾਕੜ ਕਾਦੀ ਆ ਪਾਪੇ, ਜਾਣਦੇ ਪਾਪੇ ਯਾਰ।
ਨਹੀਂ, ਮੇਰੀ ਗੱਲ ਸੁਣ ਜੀਜਾ, ਤੂੰ ਰੱਸਾ ਨਹੀਂ ਪਾਇਆ ਵਿਆ। ਹਾਂ।
ਰੱਸਾ ਮੈਂ ਵਿਗਾੜ ਲਈ ਮੈਂ।
ਵਿਗਾੜ ਲਈ ਤੂੰ।
ਅਸਲ ਮੈਂ ਕੀ ਕਰਾਂ?
ਉਹਨੇ ਮੈਨੂੰ ਵੀ ਵਿਗਾੜਤਾ ਇੱਥੇ ਆ ਕੇ।
ਅਸਲ ਮੈਂ ਕੀ ਕਰਾਂ, ਮੇਰੇ ਸਾਲੇ ਦੇ ਜਿਹੜੇ ਮੇਰੇ ਭਰਾ ਹੈ, ਉਹ ਕਹਿਣਗੇ ਸਾਡੀ ਭਾਬੀ ਆ ਮਾਵਾਂ ਵਰਗੀ।
ਹਾਂ ਹਾਂ।
ਹੈ ਬੁੜਾ ਸਾਡਾ ਮੇਰਾ ਸਾਲਾ, ਪਤਾ ਨਹੀਂ ਕੀ ਗੱਲ ਹੈ। ਹੈ ਉਹ ਤਾਂ ਉਹਨਾਂ ਨਾਲ ਰਲੀ ਵੀ ਆ ਬਸ ਹੋਰ।
ਮਖਤਿਆਰੀ ਹੋ ਗਈ ਹੱਥ 'ਚ ਇਹਦੇ।
ਹਾਂ।
ਮਖਤਿਆਰੀ ਕਰਤੀ ਹੱਥ 'ਚ ਪਾਪਾ।
ਉਹ ਚਾਂਬਲ ਗਈ।
ਪਰਿਵਾਰ ਤਾਂ ਫਿਰ ਪਰਿਵਾਰ ਹੀ ਹੁੰਦਾ।
ਉਹ ਪਰਿਵਾਰ ਕਹਦਾ ਪਾਪਾ, ਉਹ ਚਾਂਬਲ ਗਈ। ਉਹ ਮੇਰੇ ਸਾਲੇ ਦੀ ਰੇਹੜੀ ਲਾਉਣ ਵਾਲੀ ਔਕਾਤ ਨਹੀਂ ਸੀ, ਘਰ ਦੀ ਮੁਖਤਿਆਰ ਬਣਾਤੀ। ਮੈਨੂੰ ਹੀ ਫੁੱਦੂ ਦੱਸਣ ਲੱਗ ਗਈ। ਹਾਰ ਕੇ ਮੈਂ ਕਿਹਾ ਫਿਰ ਦੇਖੀ ਜਾਊ।
ਨਾ ਨਾ।
ਤਾਂ ਕਾਹਨੂੰ ਕਹਿੰਦੇ ਨੇ।
ਹਾਂ, ਨਾ ਨਾ, ਨਾਲੇ ਗੱਲ ਪਤਾ ਕੀ ਆ ਪ੍ਰਾਹੁਣਿਆ, ਤੂੰ ਮਾੜਾ ਜਿਹਾ ਲੋਟ ਰਹਿ, ਚੱਲ ਉਹਨੂੰ ਅਸੀਂ ਸਮਝਾ
ਉਹ ਨਹੀਂ ਬਾਬਾ, ਕਾਹਦਾ ਲੋਟ, ਠੀਕ ਹੈ ਨਾ?
ਦਾਰੂ ਦਾਰੂ ਭੂਟੋ।
ਲੈ ਮੈਂ ਹੁਣ ਗੱਲ ਹੈ, ਉਹ ਗੱਲ ਹੈ, ਜੇ ਕਦੇ ਇਹਦੀ ਥਾਂ ਤੇ ਭੂਟੋ ਮੇਰੇ ਨਾਲ ਵਿਆਹੀ ਹੁੰਦੀ ਨਾ, ਮੈਂ ਕਹਿੰਦਾ ਪਾਪਾ ਜ਼ਿੰਦਗੀ ਸੁਰਗ, ਨਾਲੇ ਇਹਦੀ ਨਾਲੇ ਮੇਰੀ। ਮੈਂ ਇਹਨੂੰ ਹੀਰ ਬਣਾ ਕੇ ਰੱਖਦਾ। ਇਹ ਪਾਣੀ ਮੰਗਦੀ, ਮੈਂ ਇਹਨੂੰ ਜੂਸ ਦਿੰਦਾ।
ਮੈਂ ਨਹੀਂ, ਮੈਂ ਤਾਂ ਕੈਨੇਡਾ ਵਾਲੇ ਨਾਲ ਕਰਾਉਣਾ ਗਾ। ਹਾਂ, ਮੈਂ ਨਹੀਂ ਕਰਾਉਂਦੀ ਵਿਆਹ।
ਕੈਨੇਡਾ ਵਾਲੇ ਨਾਲ, ਕੈਨੇਡਾ ਵਾਲੇ ਨਾਲ, ਕੈਨੇਡਾ ਕੈਨੇਡਾ ਹੀ ਕਰੀ ਜਾਂਦੇ ਆ। ਪਤਾ ਨਹੀਂ ਕੀ ਹੋਇਆ ਸਾਡੇ ਪੰਜਾਬੀਆਂ ਨੂੰ, ਹੈ ਸਮਝੋ ਬਾਹਰ।
ਮੈਂ ਤਾਂ ਜਹਾਜ਼ ਦਾ ਝੂਟਾ ਲੈਣਾ। दीदी मुझे दे देना जो। अरे जीजा जी कैसे आ गए? जीजा जी आ गए हैं, जीजा जी आ गए हैं, जीजा जी आ गए हैं। कैसा है जीजा?
वो तो ठीक है।
आज इतनी जल्दी में कैसे आ गए?
वो दूसरे पास में पानी सो रहा था।
हाँ।
वो लगा के आया हूँ। मैंने सोचा भी खाना खा लीजिए पहले, फिर चलते हैं।
अरे वो सरदार आया था।
वो तो ठीक है, दीदी कहाँ है आपकी?
हैं?
दीदी कहाँ है?
दीदी तो नहाने गई है।
अरे नहाने गई है?
हाँ।
तो ऐसे बोल रहा था पुष्पा।
हाँ।
देखिए, वो तो नहाने गई है, हमारे साथ भी रोमांटिक हो जाया कर कभी।
अरे जीजा, मैं बोल रही थी कोई दाढ़ी साड़ी काली कर ले करना, अच्छा नहीं लगता ऐसा ही।
फिर हो जाएगी सेटिंग।
हैं?
दाढ़ी काली कर दिया, हो जाएगी सेटिंग।
हाँ, चल मैं खाना लेकर आई हूँ। सरदार आया था, वो पिछली साइड मोटर है ना, उस पर जाना है।
हाँ। अरे ऐसे करना, आप खाना लगा देना, मैं आ रहा हूँ, ठीक है?
हाँ।
ठीक है, तेरी दीदी को बोल देना वो आया था।
ठीक है, ठीक है, बोल दूंगी।
ठीक है।
जा जा जा। जा।
हाँ, ठीक है।
जा।